ਨਿੰਮ ਥੱਲੇ ਬੈਠ ਕੇ ਮੈਂ ਪ੍ਰਾਇਮਰੀ ਕੀਤੀ। ਨੇੜੇ ਤੇੜੇ ਪਿੰਡ ਦੇ ਕੋਈ ਕਾਲਜ ਨਹੀਂ ਸੀ। ਇੱਕ ਸਾਲ ਮੈਂ ਕਾਲਜ ਲਾਉਣਾ ਸੀ ਤੇ ਫਿਰ ਮੈਂ ਡਾਕਟਰ ਬਣ ਜਾਣਾ ਸੀ, ਪਰ ਡਾਕਟਰ ਨਹੀਂ ਬਣ ਸਕਿਆ। ਤੇ ਮੇਰੇ ਬਾਪ ਨੇ ਪਿੰਡ ਦੇ ਇੱਕ ਟਰਾਂਸਪੋਰਟਰ ਕੋਲੇ ਜਾ ਕੇ ਕਿਹਾ, ਲਓ ਜੀ, ਸਾਡਾ ਮੁੰਡਾ ਪਾਸ ਹੋ ਗਿਆ ਗਿਆਰ੍ਹਵੀਂ ਚੋਂ, ਤੁਸੀਂ ਇਹਨੂੰ ਕੰਡਕਟਰ ਲਾ ਲਓ। ਬੱਸ ਦੇ ਵਿੱਚ ਮਾਸਟਰ ਮਾਸਟਰਨੀਆਂ ਚੜ੍ਹਦੇ, ਮੇਰੇ ਅੰਦਰ ਇੱਕ ਕਿਉਰਿਓਸਿਟੀ ਪੈਦਾ ਹੋਈ, ਛੱਡ ਯਾਰ ਇਹਨੂੰ, ਤੂੰ ਕੁਝ ਹੋਰ ਕਰ, ਮਾਸਟਰ ਬਣ। ਮੈਂ ਰੁਕਿਆ ਨਹੀਂ, ਮੇਰਾ ਪੜਾਅ ਜਿਹੜਾ ਅਜੇ ਅਧੂਰਾ ਸੀ। ਜਾਤਾਂ 'ਚ ਸਾਨੂੰ ਵੰਡ ਦਿੱਤਾ, ਤਾਂ ਉਹਨਾਂ ਵਿੱਚ ਹੀ ਮੇਰੀ ਜਾਤ ਵੀ ਜਾਤੀ ਸੀ। ਜੇ ਕਿਤੇ ਗੁਰਦੁਆਰੇ ਜਾਂਦੇ ਤਾਂ ਸਾਨੂੰ ਦੇਗ ਜੁੱਤੀਆਂ 'ਚ ਬੈਠ ਕੇ ਮਿਲਦੀ। ਬੜਾ ਦੁੱਖ ਲੱਗਦਾ ਯਾਰ, ਅਸੀਂ ਵੀ ਮਨੁੱਖ ਹਾਂ। ਸਾਡੇ ਪਿੰਡ ਇੱਕ ਪੰਡਤ ਆਤੂ ਸੀ, ਉਹ ਜਦੋਂ ਵੀ ਲੰਘਦਾ ਮੈਨੂੰ ਬੜਾ ਡਾਂਗ ਜਿਹੀ ਚੱਕ ਕੇ ਕਹਿੰਦਾ, ਓ ਪਰੇ ਹਟ ਓਏ, ਤੈਨੂੰ ਪਤਾ ਨਹੀਂ ਬਾਹਮਣ ਆ ਰਿਹਾ। ਜੇ ਚਾਰ ਅੱਖਰ ਪੜ੍ਹ ਜਾਈਏ, ਪੜ੍ਹ ਕੇ ਕੋਈ ਨੌਕਰੀ ਪੇਸ਼ਾ ਕਰ ਲਈਏ, ਸਾਡੀ ਆਰਥਿਕਤਾ ਸਵਰ ਜੇ। ਭਾਵੇਂ ਤੁਹਾਡੇ ਘਰ ਦੇ ਹਾਲਾਤ ਕਿੱਦਾਂ ਦੇ ਨੇ, ਸਵਾਰਨਾ ਤਾਂ ਅਸੀਂ ਆ ਨਾ। ਤੇ ਮੈਂ ਜੇਬੀਟੀ ਕੀਤੀ, ਗਿਆਨੀ ਕੀਤੀ, ਬੀਏ ਤੋਂ ਬੀਐਡ ਕੀਤੀ, ਬੀਐਡ ਮਾਸਟਰ ਲੱਗਾ, ਐਮਏ ਕੀਤੀ, ਪੀਐਚਡੀ ਕੀਤੀ ਤੇ ਮੈਂ ਕਾਲਜ ਦਾ ਪ੍ਰੋਫੈਸਰ ਬਣਿਆ। ਮੈਂ ਡਾਕਟਰ ਮੀਤ ਖੱਟੜਾ Ang Sang Tv ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪ ਸਾਰਿਆਂ ਦੇ ਸਾਹਮਣੇ ਮੈਨੂੰ ਰੂਬਰੂ ਕਰਾਇਆ ਹੈ। ਸੋ ਮੈਂ ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਜੀਵਨ ਸੰਘਰਸ਼ ਹੈ। ਮਨੁੱਖ ਜੀਵਨ ਦੇ ਵਿੱਚ ਤਰੱਕੀ ਕਰਕੇ ਕਿੱਥੇ ਪਹੁੰਚ ਸਕਦਾ ਹੈ, ਉਹ ਮੇਰੇ ਜੀਵਨ ਦੀ ਦਾਸਤਾਂ ਹੈ ਕਿ ਮੈਂ ਕਿਵੇਂ ਇੱਕ ਗਰੀਬ ਪਰਿਵਾਰ 'ਚ ਪੈਦਾ ਹੋ ਕੇ ਉਥੋਂ, ਜਿੱਥੇ ਰੋਟੀ ਦਾ ਵੀ ਫਿਕਰ ਹੈ, ਜਿੱਥੇ ਜਮਾਤੀ ਨਫ਼ਰਤਾਂ ਨੇ, ਜਿੱਥੇ ਜਾਤੀ ਨਫ਼ਰਤ ਹੈ, ਉਸ ਸਮਾਜਿਕ ਵਰਤਾਰੇ ਵਿੱਚ ਮੇਰਾ ਜਨਮ ਹੋਇਆ, ਜਿੱਥੇ ਬ੍ਰਾਹਮਣਵਾਦੀ ਸੋਚ ਵਿਚਾਰੇ ਗਰੀਬ ਪਰਿਵਾਰਾਂ ਨੂੰ, ਦਲਿਤ ਪਰਿਵਾਰਾਂ ਨੂੰ ਨਫ਼ਰਤ ਦੀ ਨਜ਼ਰ ਨਾਲ ਝਾਕਦੀ ਹੈ, ਤੇ ਉੱਥੇ ਮੇਰਾ ਜਨਮ ਹੋਇਆ। ਮੈਂ ਜਨਮ ਤੋਂ ਬਾਅਦ ਉੱਥੇ ਹੀ ਪ੍ਰਾਇਮਰੀ, ਮੇਰਾ ਪਿੰਡ ਖਟੜਾ ਚੁਹਾਰਮ, ਜ਼ਿਲ੍ਹਾ ਲੁਧਿਆਣਾ ਹੈ, ਉਸ ਪਿੰਡ ਵਿੱਚ ਹੀ ਨਿੰਮ ਥੱਲੇ ਬੈਠ ਕੇ ਮੈਂ ਪ੍ਰਾਇਮਰੀ ਕੀਤੀ। ਸਾਡੇ ਟੀਚਰ ਦੋ, ਮੋਹਨ ਲਾਲ ਜੀ ਤੇ ਦੂਸਰੇ ਸਨ ਕੇਹਰ ਸਿੰਘ ਜੀ, ਉਹ ਬੜੇ ਇਮਾਨਦਾਰ ਥੇ। ਉਹਨਾਂ ਦੀ ਰਹਿਨੁਮਾਈ ਹੇਠ ਮੈਂ ਬਹੁਤ ਕੁਝ ਸਿੱਖਿਆ। ਫਿਰ ਪੰਜਵੀਂ ਜਮਾਤ 'ਚ ਮੈਂ ਰਾੜਾ ਸਾਹਿਬ ਵਿਖੇ ਉੱਥੇ ਹਾਇਰ ਸੈਕੰਡਰੀ ਸਕੂਲ 'ਚ ਮੈਂ ਦਾਖਲਾ ਲਿਆ। ਮੈਡੀਕਲ ਗਰੁੱਪ ਸੀ ਮੇਰੇ ਕੋਲੇ ਨੌਵੀਂ, ਦਸਵੀਂ, ਗਿਆਰ੍ਹਵੀਂ 'ਚ।
ਤੇ ਚੰਗਾ ਵਧੀਆ ਮੈਂ ਪੜ੍ਹਨ ਵਿੱਚ ਥੋੜ੍ਹਾ ਹੁਸ਼ਿਆਰ ਸੀ ਤੇ ਮੈਂ ਹਾਇਰ ਸੈਕੰਡਰੀ ਚੋਂ ਚੰਗੇ ਨੰਬਰ ਲੈ ਕੇ ਪਾਸ ਹੋਇਆ। ਪਰ ਮੇਰੀ ਬਦਕਿਸਮਤੀ ਇਹ ਸੀ ਕਿ ਮੇਰੇ ਨੇੜੇ ਤੇੜੇ ਪਿੰਡ ਦੇ ਕੋਈ ਕਾਲਜ ਨਹੀਂ ਸੀ। ਇੱਕ ਸਾਲ ਮੈਂ ਕਾਲਜ ਲਾਉਣਾ ਸੀ ਪ੍ਰੀ ਮੈਡੀਕਲ, ਤੇ ਫਿਰ ਮੈਂ ਡਾਕਟਰ ਬਣ ਜਾਣਾ ਸੀ, ਪਰ ਡਾਕਟਰ ਨਹੀਂ ਬਣ ਸਕਿਆ। ਤੇ ਮੇਰੇ ਬਾਪ ਨੇ ਹਾਇਰ ਸੈਕੰਡਰੀ ਹੋਣ ਤੋਂ ਬਾਅਦ ਪਿੰਡ ਦੇ ਇੱਕ ਟਰਾਂਸਪੋਰਟਰ ਕੋਲੇ ਜਾ ਕੇ ਕਿਹਾ, ਲਓ ਜੀ, ਸਾਡਾ ਮੁੰਡਾ ਪਾਸ ਹੋ ਗਿਆ ਗਿਆਰ੍ਹਵੀਂ ਚੋਂ, ਤੁਸੀਂ ਇਹਨੂੰ ਕੰਡਕਟਰ ਲਾ ਲਓ। ਤੇ ਮੈਂ ਜਾ ਕੇ ਕੰਡਕਟਰ ਲੱਗ ਗਿਆ। ਦੋ ਤਿੰਨ ਮਹੀਨੇ ਬੀਤੇ ਤੇ ਮੈਂ ਦੇਖਿਆ ਜਦੋਂ ਬੱਸ ਦੇ ਵਿੱਚ ਮਾਸਟਰ ਮਾਸਟਰਨੀਆਂ ਚੜ੍ਹਦੇ, ਮੈਨੂੰ ਬੜੇ ਚੰਗੇ ਲੱਗਦੇ। ਮੇਰੇ ਅੰਦਰ ਇੱਕ ਕਿਉਰਿਓਸਿਟੀ ਪੈਦਾ ਹੋਈ ਵੀ ਛੱਡ ਯਾਰ ਇਹਨੂੰ, ਤੂੰ ਪੜ੍ਹਿਆ ਲਿਖਿਆ ਹੈਗਾ, ਮੈਡੀਕਲ ਦਾ ਸਟੂਡੈਂਟ ਹੈ, ਤੂੰ ਕੁਝ ਹੋਰ ਕਰ, ਮਾਸਟਰ ਬਣ। ਫਿਰ ਮੈਂ ਜੇਵੀਟੀ ਕੀਤੀ, ਜੇਵੀਟੀ ਟੀਚਰ ਬਣ ਗਿਆ, ਗਿਆਨੀ ਕੀਤੀ, ਗਿਆਨੀ ਟੀਚਰ। ਮੈਂ ਰੁਕਿਆ ਨਹੀਂ, ਮੇਰਾ ਪੜਾਅ ਜਿਹੜਾ ਅਜੇ ਅਧੂਰਾ ਸੀ, ਕਿਉਂਕਿ ਮੇਰੇ ਅੰਦਰ ਇੱਕ ਅੱਗ ਸੀ। ਉਹ ਅੱਗ ਜਿਹੜੀ ਮੈਨੂੰ ਵਰਤਾਰੇ ਨੇ ਦਿੱਤੀ ਸੀ। ਸਮਾਜਿਕ ਵਰਤਾਰੇ 'ਚ ਨਫ਼ਰਤਾਂ ਭਰਿਆ ਸਮਾਜ ਸੀ। ਜੇ ਕਿਤੇ ਗੁਰਦੁਆਰੇ ਜਾਂਦੇ ਬੱਚੇ ਸੀ ਤਾਂ ਸਾਨੂੰ ਦੇਗ ਜੁੱਤੀਆਂ 'ਚ ਬੈਠ ਕੇ ਮਿਲਦੀ। ਬੜਾ ਦੁੱਖ ਲੱਗਦਾ ਯਾਰ, ਅਸੀਂ ਵੀ ਮਨੁੱਖ ਹਾਂ, ਇਹ ਵੀ ਮਨੁੱਖ ਨੇ, ਫਰਕ ਕੀ ਹੈ? ਜਦੋਂ ਮੈਂ ਵੱਡਾ ਹੋਇਆ ਤੇ ਇਹ ਫਰਕ ਨੂੰ ਜਾਣਨ ਲਈ ਮੈਂ ਥੋੜ੍ਹੀ ਬਹੁਤੀ ਵਿੱਦਿਆ ਹਾਸਲ ਕੀਤੀ ਕਿ ਵੀ ਇਹ ਕਿਉਂ ਹੈ। ਜਦੋਂ ਮੈਂ ਕਿਉਂ ਵੱਲ ਗਿਆ ਤਾਂ ਮੈਨੂੰ ਉਹ ਜੰਗਲੀ ਜੀਵਨ ਯਾਦ ਆਇਆ, ਸਮਾਜਿਕ ਵਰਤਾਰੇ ਦਾ ਉਹ ਜੰਗਲੀ ਜੀਵਨ ਜਿੱਥੇ ਵਿਚਾਰੇ ਕਬੀਲੇ ਦੇ ਲੋਕ ਰਹਿੰਦੇ ਸੀ। ਪੱਥਰ ਯੁੱਗ ਆਇਆ, ਉਹਦੇ ਚ ਘੁਚਰੇ ਬਣਾ ਕੇ ਬੈਠੇ ਲੋਕ। ਫਿਰ ਆਪਣਾ ਦੂਸਰਾ ਲੋਹ ਯੁੱਗ ਆਇਆ, ਉਹ ਹਥਿਆਰ ਬਣਾਉਣੇ ਸਿੱਖ ਲਏ ਇਹਨਾਂ ਨੇ। ਜਦੋਂ ਦੇਖਿਆ ਵੀ ਇਹ ਲੋਕ ਤਾਂ ਬੜੇ ਅਮੀਰ ਨੇ, ਤਾਂ ਧਾੜਵੀ ਕਦੇ ਸ਼ੱਕ ਆਏ, ਕਦੇ ਹੂਣ ਆਏ, ਕਦੇ ਡੱਚ ਆਏ, ਕਦੇ ਫਰਾਂਸੀਸੀ ਆਏ, ਸਾਡੇ ਮੁਗਲ, ਪਠਾਣ ਤੇ ਅੰਗਰੇਜ਼ ਭਾਰਤ ਉੱਪਰ ਉਹਨਾਂ ਨੇ ਹਮਲਾ ਕਰਕੇ ਇਸ ਨੂੰ ਗੁਲਾਮ ਬਣਾਈ ਰੱਖਿਆ। ਪਰ ਇੱਕ ਜਿਹੜੀ ਧਿਰ ਸੀ, ਜਿਹੜੀ ਬ੍ਰਾਹਮਣੀ ਸਮਾਜ ਦੀ ਮਨੂਵਾਦੀ ਸੀ ਜਿਹੜੀ, ਉਹ ਰਾਜੇ ਦੇ ਨਾਲ ਬੈਠੀ ਸੀ।
ਮਨੂ ਸਿਮਰਤੀ ਜਿਹੜੀ ਹੈ, ਮਨੂ ਮਹਾਰਾਜ ਨੇ ਜਦੋਂ ਆਰੀਅਨ ਲੋਕ ਇੱਥੇ ਆਏ ਤਾਂ ਉਹ ਆਪਦੇ ਨਾਲ ਤਿੰਨ ਜਾਤਾਂ ਲੈ ਕੇ ਆਏ। ਉਹ ਕਿਹੜੀਆਂ ਸੀ? ਬ੍ਰਾਹਮਣ, ਕਸ਼ੱਤਰੀ ਤੇ ਵੈਸ਼। ਚੌਥੇ ਲੋਕ ਜਿਹੜੇ ਸਾਡੇ ਭਾਰਤੀ ਸੀਗੇ, ਜਿਹੜੇ ਉਹਨਾਂ ਨੇ ਉਹਨਾਂ ਨੂੰ ਜਿੱਤਿਆ ਸੀ ਜਾਂ ਜਿਹੜੇ ਭੱਜ ਗਏ ਸੀ ਦੂਰ ਡਰਦੇ ਮਾਰੇ, ਉਹਨਾਂ ਨੂੰ ਉਹਨਾਂ ਨੇ ਸ਼ੂਦਰ ਬਣਾ ਦਿੱਤਾ। ਹੁਣ ਸ਼ੂਦਰਾਂ ਨਾਲ ਕਿਹੋ ਜਿਹਾ ਵਿਹਾਰ ਹੁੰਦਾ ਸੀ, ਉਹਨਾਂ ਦੇ ਕੰਮ ਕੀ ਸੀ? ਉਹਨਾਂ ਦੇ ਕੰਮ ਇਹੀ ਸੀ ਕਿ ਬਈ ਗੰਦ ਚੁੱਕਣਾ, ਜੁੱਤੀਆਂ ਬਣਾਉਣੀਆਂ, ਕੱਪੜੇ ਬਣਾਉਣੇ, ਹਾਰ ਸ਼ਿੰਗਾਰ ਬਣਾਉਣਾ, ਲੋਹੇ ਦੇ ਭਾਂਡੇ ਬਣਾਉਣੇ, ਲੋਹੇ ਦੇ ਸੰਦ ਬਣਾਉਣੇ, ਇਸ ਤਰ੍ਹਾਂ ਦੇ ਜਾਤਾਂ 'ਚ ਸਾਨੂੰ ਵੰਡ ਦਿੱਤਾ। ਤਾਂ ਉਹਨਾਂ ਵਿੱਚ ਹੀ ਮੇਰੀ ਜਾਤ ਵੀ ਜਾਤੀ ਸੀ। ਉਹ ਮੈਂ ਜਦੋਂ ਵੀ ਕਿਤੇ ਥੋੜਾ ਵੱਡਾ ਹੋਇਆ, ਮੈਨੂੰ ਅਕਲ ਆਈ ਕਿ ਲੋਕ ਕਿਵੇਂ ਜੀਂਦੇ ਨੇ। ਜਦੋਂ ਕੋਈ ਸਾਡੇ ਪਿੰਡ ਇੱਕ ਪੰਡਤ ਆਤੂ ਸੀ, ਉਹ ਜਦੋਂ ਵੀ ਲੰਘਦਾ ਮੈਨੂੰ ਬੜਾ ਡਾਂਗ ਜਿਹੀ ਚੱਕ ਕੇ ਕਹਿੰਦਾ, ਓਏ ਪਰੇ ਹਟ ਓਏ, ਤੈਨੂੰ ਪਤਾ ਨਹੀਂ ਬਾਹਮਣ ਆ ਰਿਹਾ। ਮੈਨੂੰ ਬਹੁਤ ਬੁਰਾ ਲੱਗਦਾ। ਫਿਰ ਮੈਂ ਸੋਚਿਆ ਵੀ ਇਹ ਲਾਹਨਤ ਸਾਡੇ ਗਲੋਂ ਕਿਵੇਂ ਲਹੂਗੀ। ਫਿਰ ਮੈਂ ਇਹੋ ਹੀ ਸੋਚਿਆ, ਯਾਰ ਇੱਕ ਪੜ੍ਹਾਈ ਹੈ, ਜੇ ਚਾਰ ਅੱਖਰ ਪੜ੍ਹ ਜਾਈਏ, ਪੜ੍ਹ ਕੇ ਕੋਈ ਨੌਕਰੀ ਪੇਸ਼ਾ ਕਰ ਲਈਏ, ਸਾਡੀ ਆਰਥਿਕਤਾ ਸਵਰ ਜੇ ਤੇ ਅਸੀਂ ਮਾਣ ਸਤਿਕਾਰ ਜੋਗੇ ਹੋ ਜਾਈਏ। ਆਜ਼ਾਦੀ ਤੋਂ ਬਾਅਦ ਡਾਕਟਰ ਅੰਬੇਦਕਰ ਜੀ ਨੇ ਬਹੁਤ ਵੱਡਾ, ਪੂਨਾ ਪੈਕਟ ਤੋਂ ਬਾਅਦ ਉਹਨਾਂ ਨੇ ਸੰਵਿਧਾਨ ਬਣਾਇਆ। ਸੰਵਿਧਾਨ ਦੇ ਵਿੱਚ ਉਹਨਾਂ ਨੇ ਸ਼ੂਦਰ ਕੌਮ ਲਈ, ਉਹਨਾਂ ਲਈ ਨੌਕਰੀਆਂ ਦਾ ਇੱਕ ਰਿਜ਼ਰਵੇਸ਼ਨ ਰੱਖੀ, ਉਹਨਾਂ ਨੂੰ ਜਿਉਣ ਦੇ ਤਰੀਕੇ ਦੱਸੇ, ਉਹਨਾਂ ਨੂੰ ਜਿਉਣ ਦੇ ਕਾਨੂੰਨ ਬਣਾਏ। ਉਹ ਜਿਹੜੇ ਕਾਨੂੰਨ ਬਣਾਏ, ਉਹਨਾਂ ਕਾਨੂੰਨਾਂ ਦੇ ਸਹਾਰੇ ਮੇਰੇ ਵਰਗੇ ਲੋਕ ਵੀ ਪੜ੍ਹ ਲਿਖ ਕੇ ਕਿੱਤੇ ਯੋਗ ਹੋਏ। ਤੇ ਮੈਂ ਜਦੋਂ ਜੇਬੀਟੀ ਕੀਤੀ, ਗਿਆਨੀ ਕੀਤੀ, ਬੀਏ ਤੋਂ ਬੀਐਡ ਕੀਤੀ, ਬੀਐਡ ਮਾਸਟਰ ਲਗਾ, ਐਮਏ ਕੀਤੀ, ਐਮਫਿਲ ਕੀਤੀ, ਪੀਐਚਡੀ ਕੀਤੀ ਤੇ ਮੈਂ ਕਾਲਜ ਦਾ ਪ੍ਰੋਫੈਸਰ ਬਣਿਆ। ਡਿਪਲੋਮਾ ਉਰਦੂ, ਡਿਪਲੋਮਾ ਸੰਸਕ੍ਰਿਤ, ਇਹ ਵੀ ਮੈਂ ਕੀਤੇ। ਸੋ ਕਹਿਣ ਤੋਂ ਭਾਵ ਹੈ, ਮੈਨੂੰ ਡਾਕਟਰ ਅੰਬੇਦਕਰ ਜੀ ਇੱਕ ਮੇਰੇ ਮੁੱਖ ਉਹ ਉਦੇਸ਼ ਵਾਲੇ ਸੀ ਕਿ ਵੀ ਉਹਨਾਂ ਕੋਲੇ ਕਿੰਨੀਆਂ ਪੀਐਚਡੀ ਦੀਆਂ ਡਿਗਰੀਆਂ ਸੀ। ਬਸ ਉਹਨਾਂ ਨੂੰ ਦੇਖ ਕੇ ਮੈਂ ਵੀ ਅੱਗੇ ਤੁਰਦਾ ਰਿਹਾ। ਪਰ ਮੇਰੇ ਪਿੱਛੇ ਇੱਕ ਉਹ ਇੱਕ ਦਰਦ ਸੀ ਜਿਹੜਾ ਕਿ ਮੇਰੀ ਕੌਮ ਨੇ ਸਦੀਆਂ ਹੰਢਾਇਆ। ਮੈਂ ਚਾਹੁੰਦਾ ਸੀ ਇਹ ਜਿਹੜਾ ਦਰਦ ਹੈ ਮੇਰੇ ਨਹੀਂ, ਇਹ ਹਰ ਇੱਕ ਦੇ ਅੰਦਰ ਪੈਦਾ ਹੋਵੇ। ਪਰ ਕੀ ਕਰੀਏ, ਅਨਪੜ੍ਹਤਾ, ਗਰੀਬੀ, ਇਹ ਬਹੁਤ ਵੱਡੇ ਦੋ ਦੋਸ਼ ਨੇ ਜਿਹੜੇ ਕਿਸੇ ਵੀ ਮਨੁੱਖ ਨੂੰ ਉੱਪਰ ਨਹੀਂ ਉੱਠਣ ਦਿੰਦੇ।
ਉਹ ਇਹਨਾਂ ਨੂੰ ਦਬਾਈ ਰੱਖਦੇ ਨੇ, ਕਿਉਂਕਿ ਢਿੱਡ ਦੀ ਅੱਗ ਆ ਨਾ ਜਿਹੜੀ ਰੋਟੀ ਹੈ, ਰੋਟੀ ਦੇ ਦੁਆਲੇ ਘੁੰਮ ਕੇ ਅਸੀਂ ਮਰ ਜਾਂਦੇ ਹਾਂ। ਸੋਚਾਂਗੇ ਕਿ ਆਜ਼ਾਦੀ ਬਾਰੇ ਕਿਵੇਂ ਸੋਚਾਂਗੇ, ਕਿਉਂਕਿ ਸਾਡਾ ਤਾਂ ਸਵੇਰ ਤੋਂ ਸ਼ਾਮ ਤੱਕ ਨੌਕਰੀ ਪੇਸ਼ਾ ਤਾਂ ਹੈ ਨਹੀਂ, ਦਿਹਾੜੀ ਹੈ, ਮਿਲੇ ਨਾ ਮਿਲੇ ਤੇ ਘਰ ਦੇ ਬੱਚੇ ਭੁੱਖੇ ਮਰਦੇ ਨੇ। ਤੇ ਬਾਕੀ ਵੱਡਾ ਇਹਦਾ ਕਾਰਨ ਹੋਰ ਵੀ ਹੈ ਵੀ ਸਾਨੂੰ ਅੰਧ ਵਿਸ਼ਵਾਸਾਂ ਚ ਪਾਇਆ ਗਿਆ। ਤੁਸੀਂ ਦੇਖਿਆ ਸਮਾਜਿਕ ਵਰਤਾਰੇ 'ਚ ਥਾਂ ਥਾਂ ਧਰਮ ਦੇ ਅੱਡੇ ਨੇ। ਉਹ ਕੋਈ ਸਿੱਖ ਹੈ, ਕੋਈ ਹਿੰਦੂ ਹੈ ਤੇ ਸਾਧ ਹੈ, ਪਤਾ ਨਹੀਂ ਮੁਸਲਮ ਹੈ, ਕੋਈ ਈਸਾਈ ਹੈ। ਕਹਿਣ ਤੋਂ ਭਾਵ ਉਹ ਜਿਹੜੇ ਅੱਡੇ ਨੇ ਉਹ ਸਾਨੂੰ ਪਤਾ ਕੀ ਸਿਖਾਉਂਦੇ ਨੇ? ਉਹ ਇਹ ਸਿਖਾਉਂਦੇ ਨੇ ਕਿ ਵੀ ਤੁਹਾਡੀ ਗਰੀਬੀ ਦਾ ਕਾਰਨ ਤੁਹਾਡੇ ਕਰਮਾਂ ਦਾ ਫਲ ਹੈ, ਪਿਛਲੇ ਕਰਮਾਂ ਦਾ ਫਲ ਹੈ। ਨਾ ਤਾਂ ਕਿਸੇ ਨੇ ਪਿਛਲੇ ਕਰਮ ਦੇਖੇ ਨੇ ਤੇ ਨਾ ਹੀ ਕੋਈ ਉਹ ਧਰਮਰਾਜ ਕਿਸੇ ਨੇ ਦੇਖਿਆ ਅੱਜ ਤੱਕ, ਨਾ ਹੀ ਉਹ ਪਰਮਾਤਮਾ ਦੇਖਿਆ ਜਿਹਨੂੰ ਕਹਿੰਦੇ ਨੇ ਉਹੀ ਕਰਦਾ। ਬਈ ਜੇ ਉਹੀ ਕਰਦਾ ਤਾਂ ਸਾਡੇ ਸਮਾਜ ਦੇ ਵਿੱਚ ਪਾੜਾ ਕਿਉਂ ਹੈ? ਇੱਕ ਬੁਰਾ ਇੱਕ ਚੰਗਾ, ਇਹਦਾ ਮਤਲਬ ਉਹੀ ਪੈਦਾ ਕਰਦਾ? ਨਹੀਂ ਨਹੀਂ ਨਹੀਂ, ਇਹ ਸਮਾਜਿਕ ਵਰਤਾਰੇ ਦੀ ਇਹ ਕੋਝੀ ਚਾਲ ਹੈ। ਕੋਝੀ ਚਾਲ ਕਿਹੜੀ ਹੈ? ਕਿਉਂਕਿ ਬ੍ਰਾਹਮਣੀ ਸਮਾਜ ਰਾਜੇ ਦੇ ਨਾਲ ਬੈਠਾ। ਤੁਸੀਂ ਪਿਛਲਾ ਇਤਿਹਾਸ ਦੇਖ ਲਓ, ਕੋਈ ਵੀ ਰਾਜਾ ਤਾਂ ਉਹਦੇ ਨਾਲ ਕੁਰਸੀ ਇੱਕ ਬ੍ਰਾਹਮਣ ਦੀ ਬੈਠੀ ਹੈ, ਉਹਨੂੰ ਗਾਈਡ ਕਰਦਾ ਹੈ ਤੇ ਉਹਨੂੰ, ਕਿਉਂਕਿ ਰਾਜਨੀਤੀ ਤੇ ਧਰਮ ਦਾ ਨਹੁੰ ਤੇ ਮਾਸ ਦਾ ਰਿਸ਼ਤਾ। ਧਰਮ ਵਾਲੇ ਲੋਕਾਂ ਨੂੰ ਰਾਜ ਸ਼ਕਤੀ ਦੀ ਲੋੜ ਹੈ, ਰਾਜ ਸ਼ਕਤੀ ਨੂੰ ਵੋਟਾਂ ਦੀ ਲੋੜ ਹੈ। ਵੋਟਾਂ ਕਿਹਦੇ ਕੋਲੇ ਨੇ? ਧਰਮ ਵਾਲਿਆਂ ਕੋਲੇ ਨੇ। ਆ ਦੇਖ ਲਓ, ਵਾਲੇ ਨੇ ਵਾਲੇ ਨੇ ਕਿੰਨੇ ਉਹਨਾਂ ਕੋਲੇ ਵੋਟ ਬੈਂਕ ਹੈ। ਹੋਰ ਸਾਧਾਂ ਦਾ ਕੋਈ ਪਤਾ ਹੀ ਨਹੀਂ ਕਿੰਨੇ ਕਿੰਨੇ। ਪਰ ਅਸੀਂ ਕਿੱਡੇ ਭੋਲੇ ਆ ਕਿ ਉਹ ਸਾਧ ਜੇਲ੍ਹਾਂ 'ਚ ਕਿੰਨੇ ਨੇ ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀ ਬੇਅਦਬੀ ਕੀਤੀ ਹੈ। ਅਸੀਂ ਫਿਰ ਵੀ ਮੂਰਖ ਉਹਨਾਂ ਕੋਲ ਜਾਂਦੇ ਆ। ਅਸੀਂ ਇਹ ਤਾਂ ਸੋਚਦੇ ਨਹੀਂ ਮੇਰੀ ਭੁੱਖ ਦਾ ਕਾਰਨ ਕੀ ਹੈ, ਮੇਰੇ ਪਿਛਲੇ ਕਰਮਾਂ ਦਾ ਫਲ ਕੀ ਹੈ, ਕਿਉਂ ਆ, ਉਹ ਕਰਮ ਕਿਹੜੇ ਨੇ, ਉਹ ਰੱਬ ਕਿੱਥੇ ਬੈਠਾ। ਉਹ ਅੱਖਾਂ ਮੀਚਣ ਨਾਲ ਕੁਝ ਨਹੀਂ ਬਣਦਾ, ਠੀਕ ਹੈ ਨਹੀਂ? ਉਹ ਸਾਰੇ ਧਰਮ ਕਹਿੰਦੇ ਨੇ ਅੱਖਾਂ ਮੀਚੋ ਤੁਹਾਨੂੰ ਮਿਲ ਜੂਗਾ।
ਮੈਂ ਅੱਖਾਂ ਮੀਚ ਕੇ ਵੀ ਦੇਖੀਆਂ ਨੇ, ਪਰ ਨਹੀਂ, ਉਹ ਨਹੀਂ ਮਿਲਦਾ। ਅਸਲ ਵਿੱਚ ਜਿਹੜੀ ਸੱਚਾਈ ਹੈ ਨਾ, ਉਹੀ ਵੱਡਾ ਰੱਬ ਹੈ। ਜੋ ਸੱਚ ਹੈ ਨਾ, ਉਹੀ ਵੱਡਾ ਰੱਬ ਹੈ। ਹੁਣ ਤੁਸੀਂ ਦੇਖੋ, ਸਾਡੇ ਭਾਰਤ ਦਾ ਦੁਖਾਂਤ ਕੀ ਹੈ ਕਿ ਵੀ ਜਿਹੜਾ ਕੋਈ ਐਮਐਲਏ ਬਣਦਾ ਜਾਂ ਐਮਪੀ ਬਣਦਾ, ਕਿੰਨੇ ਉਹ ਜਿਨ੍ਹਾਂ ਤੇ ਦੋਸ਼ ਲੱਗੇ ਹੋਏ ਨੇ, ਜਿਹੜੇ ਚੋਰ ਨੇ, ਡਾਕੂ ਨੇ, ਉਹ ਸਾਡੇ ਐਮਪੀ ਬਣਦੇ ਨੇ, ਉਹ ਸਾਡੇ ਮੰਤਰੀ ਬਣਦੇ ਨੇ, ਉਹ ਸਾਨੂੰ ਇਨਸਾਫ ਕਿਵੇਂ ਦੇਣਗੇ? ਸੋ ਜਿਹੜੀ ਆਮ ਜਨਤਾ ਨਾ, ਉਸ ਨੂੰ ਜਾਗਣਾ ਪਵੇਗਾ, ਆਪਦੀ ਵੋਟ ਦਾ ਉਹਨੂੰ ਅਹਿਸਾਸ ਹੋਣਾ ਪਵੇਗਾ। ਪਰ ਕੀ ਕਰੀਏ, ਭੁੱਖੇ ਲੋਕ ਬਹੁਤੇ ਮਰਦੇ ਨੇ। ਜਦੋਂ ਕਿਤੇ ਚੋਣਾਂ ਦਾ ਵਕਤ ਹੁੰਦਾ, ਬੁਰਕੀਆਂ ਸਿੱਟੀਆਂ ਜਾਂਦੀਆਂ ਨੇ, ਉਹ ਗਰੀਬ ਪਰਿਵਾਰਾਂ ਨੂੰ ਗੁੰਮਰਾਹ ਕੀਤਾ ਜਾਂਦਾ। ਇਹ ਉਦੋਂ ਹੀ ਹੋਏਗਾ ਜਦੋਂ ਜਨਤਾ ਪੜ੍ਹ ਲਿਖ ਜਾਏਗੀ। ਹੁਣ ਪੜ੍ਹਾਈ ਦਾ ਦੇਖੋ, ਸਾਡੇ ਕੋਲੇ ਤਿੰਨ ਤਰ੍ਹਾਂ ਦੀਆਂ ਸਟੇਜਸ ਨੇ। ਇੱਕ ਤਾਂ ਸਰਕਾਰੀ ਸਕੂਲ ਨੇ, ਇੱਕ ਕੋਈ ਪਿੰਡ 'ਚ ਹੈ ਜਾਂ ਕੋਈ ਸ਼ਹਿਰ 'ਚ ਹੈ, ਉਹ ਅੰਗਰੇਜ਼ੀ ਸਕੂਲ ਹੈ, ਇੱਕ ਵੱਡੇ ਵੱਡੇ ਇੰਟਰਨੈਸ਼ਨਲ ਸਕੂਲ ਨੇ। ਤਿੰਨ ਤਰ੍ਹਾਂ ਦੀ ਸਾਡੀ ਪੜ੍ਹਾਈ ਬਣਾਤੀ। ਅੱਛਾ, ਜਦੋਂ ਕਿਤੇ ਇੰਟਰਵਿਊ ਹੁੰਦੀ ਆ ਤਾਂ ਉਹ ਕਹਿੰਦੇ ਨੇ ਜੀ ਇਹ ਬੰਦਾ ਅੰਗਰੇਜ਼ੀ ਕਿਵੇਂ ਬੋਲਦਾ ਹੈ? ਹੁਣ ਸਾਡੇ ਪ੍ਰਾਇਮਰੀ ਸਕੂਲਾਂ 'ਚ ਜਿਹੜੇ ਸਰਕਾਰੀ ਨੇ, ਉੱਥੇ ਭਾਵੇਂ ਅੰਗਰੇਜ਼ੀ ਲਾਗੂ ਤਾਂ ਕਰ ਦਿੱਤੀ ਹੈ, ਪਰ ਉਹ ਤੋਤੇ ਵਾਂਗੂ ਹਜੇ ਬੋਲਣ ਨਹੀਂ ਲੱਗੇ। ਕਿਵੇਂ ਬੋਲਣਗੇ? ਉਹ ਗਰੀਬ ਪਰਿਵਾਰਾਂ ਚੋਂ ਆਉਂਦੇ ਨੇ, ਨਾ ਕੋਈ ਉਹਨਾਂ ਦੀ ਟਿਊਸ਼ਨ ਹੈ, ਨਾ ਕੋਈ ਹੋਰ ਹੈ, ਤੇ ਉਹ ਜਿਹੋ ਜਿਹਾ ਮਾਸਟਰ ਨੇ ਪੜ੍ਹਾਤਾ, ਪੜ੍ਹ ਕੇ ਚਲੇ ਜਾਂਦੇ ਨੇ। ਸੋ ਅੱਜ ਲੋੜ ਹੈ ਚੰਗੀ ਰਾਜਨੀਤੀ ਦੀ, ਉਹ ਰਾਜਨੀਤੀ ਜਿਹੜੀ ਸਮਾਜਿਕ ਵਰਤਾਰੇ ਦਾ ਆ ਜਿਹੜਾ ਕੋਹੜ ਚਿੰਬੜਿਆ ਹੋਇਆ ਸਾਨੂੰ, ਜਿਹੜੇ ਪੈਸੇ ਦੇ ਵਪਾਰੀ, ਮਾਇਆ ਦੇ ਵਪਾਰੀ ਚੰਬੜੇ ਹੋਏ ਨੇ, ਉਹਨਾਂ ਨੂੰ ਨੱਥ ਪਾਉਣ ਦੀ ਲੋੜ ਹੈ। ਉਹ ਕਿਵੇਂ ਪਊਗੀ? ਉਹ ਤਾਂ ਹੀ ਹੋਊਗੀ ਜੇ ਰਾਜਨੀਤੀ ਵਧੀਆ। ਇੱਕ ਠੱਗ ਛੱਡਿਆ ਜਾਂਦਾ, ਇੱਕ ਗਰੀਬ ਵਿਚਾਰਾ ਫਾਹੇ ਲਾਇਆ ਜਾਂਦਾ। ਇਹ ਕਹਿੰਦੇ ਨੇ ਇਹਦੀ ਗਰਦਨ ਮੋਟੀ ਹੈ, ਇਹਨੂੰ ਪਾ ਦਿਓ। ਸੋ ਕਾਨੂੰਨ ਵੀ ਜਿਹੜਾ ਹੈਗਾ ਕਈ ਥਾਂ ਵਿਕ ਜਾਂਦਾ ਹੈ। ਇਹ ਮਾੜੀ ਗੱਲ ਹੈ ਜਿੱਥੇ ਵਿਕਦਾ, ਪਰ ਵਿਕਣਾ ਨਹੀਂ ਚਾਹੀਦਾ। ਪਰ ਮੈਂ ਚੰਦਰਚੂੜ ਦੀ, ਸਾਡੇ ਚੀਫ ਜਿਹੜਾ ਸੀ ਜੱਜ ਸੁਪਰੀਮ ਕੋਰਟ ਦਾ, ਮੈਂ ਉਹਦੀ ਦੱਬ ਕੇ ਨਾ ਪ੍ਰਸ਼ੰਸਾ ਕਰਾਂਗਾ, ਕਿਉਂਕਿ ਉਹ ਅੱਜ ਤੱਕ ਕਿਸੇ ਤੋਂ ਦਬਿਆ ਨਹੀਂ। ਉਹਨੇ ਜੋ ਫੈਸਲਾ ਕੀਤਾ ਆਪਣਾ ਕੀਤਾ, ਜਿਸ ਤੋਂ ਸਾਰੇ ਪੋਲੀਟੀਕਲ ਲੋਕ ਦੱਬਦੇ ਸੀ। ਸੋ ਇਸ ਕਰਕੇ ਨਾ ਜ਼ਿੰਦਗੀ ਜਿਹੜੀ ਤੁਹਾਡੀ ਹੈ ਨਾ, ਇਹ ਭੀਖ ਮੇਂ ਨਹੀਂ ਮਿਲਤੀ, जिंदगी बढ़कर छीनी जाती है। अपना हक संग दिल जमाने से छीन पाओ तो कोई बात बने। सर उठाने से कुछ नहीं होगा, सर झुकाने से कुछ नहीं होगा, सर उठाओ तो कोई बात बने। पोंछ कर अश्क अपनी आंखों से मुस्कुराओ तो कोई बात बने। ਕਿਉਂਕਿ ਜ਼ਿੰਦਗੀ ਜਿਹੜੀ ਹੈ ਨਾ, ਇਹ भीख में नहीं मिलती, जिंदगी बढ़कर छीनी जाती है। अपना हक संग दिल जमाने से छीन पाओ तो कोई बात बने। ਸੋ ਜ਼ਿੰਦਗੀ ਉਹਨਾਂ ਦੀ ਆ ਜਿਹੜੇ ਜ਼ਿੰਦਗੀ ਜਿਉਂਦੇ ਨੇ। ਮੈਂ ਇੱਕ ਸਮਝਿਆ ਕਿ ਵੀ ਭਾਵੇਂ ਤੁਹਾਡੇ ਘਰ ਦੇ ਹਾਲਾਤ ਕਿੱਦਾਂ ਦੇ ਨੇ, ਸਵਾਰਨਾ ਤਾਂ ਅਸੀਂ ਆ ਨਾ। ਮੈਂ ਆਪਦੇ ਬਾਪ ਦਾ ਇੱਕ ਅੰਗ ਬਣ ਕੇ ਤੁਰਨਾ ਹੈ, ਤਾਂ ਕੀ ਕਰਨਾ ਪਏਗਾ? ਸਭ ਤੋਂ ਪਹਿਲਾਂ ਮੈਨੂੰ ਆਪਦੇ ਘਰ ਦੇ ਹਾਲਾਤ ਦੇਖਣੇ ਪੈਣਗੇ। ਜਿਹੜਾ ਬੰਦਾ ਘਰ ਦੇ ਹਾਲਾਤ ਦੇਖਦਾ, ਫਿਰ ਉਹ ਮਾੜੇ ਹਾਲਾਤਾਂ ਲਈ ਜੂਝਦਾ ਵੀ ਹੈ। ਜੂਝਣਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ। ਪਰ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਨਾ, ਉਹ ਬਹੁਤ ਬਿਖਰ ਗਈ ਹੈ। ਉਹ ਕੰਮ ਨੂੰ ਹੱਥ ਲਾ ਕੇ ਨਹੀਂ ਰਾਜੀ। ਆ ਹੁਣ ਤੁਸੀਂ ਦੇਖਿਆ ਕੈਨੇਡਾ, ਅਮਰੀਕਾ 'ਚ ਕਿਵੇਂ ਸਾਡੇ ਪੰਜਾਬ ਦੇ ਬੱਚੇ ਭੱਜ ਕੇ ਗਏ ਨੇ। ਆ ਹੁਣ ਤੁਸੀਂ ਦੇਖਿਆ ਕਿਵੇਂ ਉੱਥੋਂ ਵਾਪਸ ਮੁੜ ਕੇ ਆ ਰਹੇ ਨੇ। ਮਾਪਿਆਂ ਦੀਆਂ ਤਾਂ ਜ਼ਮੀਨਾਂ ਵਿਕਾਤੀਆਂ, ਮਾਪਿਆਂ ਨੂੰ ਤਾਂ ਉਹਨਾਂ ਨੇ ਕਰਜ਼ਾਈ ਕਰਤਾ। ਸੋ ਇਸ ਕਰਕੇ ਕੋਈ ਵੀ ਕਦਮ ਚੁੱਕਣ ਤੋਂ ਪਹਿਲਾਂ ਘਰ ਦੀ ਆਰਥਿਕਤਾ ਨੂੰ ਵੇਖੀਏ, ਫਿਰ ਕੁਝ ਵਧੀਆ ਸਫਰਦਾ। ਬਾਕੀ ਕਿਉਂਕਿ ਆਪਾਂ ਦੇਖਿਆ, ਕਿਉਂਕਿ ਲੋਕ ਜਿਹੜੇ ਨੇ ਉਹ ਲੋਕਾਂ ਨੂੰ ਦੇਖਦੇ ਨੇ, ਘਰ ਬਾਰੇ ਨਹੀਂ ਦੇਖਦੇ। ਕਿਵੇਂ ਲੈ ਕੇ ਲੋਨ ਵੱਡੇ ਵੱਡੇ ਘਰ ਬਣਾ ਲਏ, ਵੱਡੇ ਵੱਡੇ ਟਰੈਕਟਰ ਲੈ ਲਏ, ਤੇ ਫਿਰ ਕਹਿੰਦੇ ਨੇ ਕਰਜ਼ਾ ਸਿਰ ਚੜ੍ਹ ਗਿਆ ਜੱਟ ਦੇ। ਉਹ ਭਾਈ ਆਪਦੇ ਖਰਚੇ ਘਟਾ ਲਓ, ਐਡਾ ਉੱਚਾ ਘਰ ਨਾ ਪਾਓ। ਪਹਿਲਾਂ ਅਸੀਂ ਸਵਾਤਾਂ 'ਚ ਹੀ ਸੌਂਦੇ ਰਹੇ ਹਾਂ, ਉਹ ਵੀ ਦਿਨ ਸੀ, ਉਹ ਵੀ ਖੁਸ਼ੀ ਭਰੇ ਦਿਨ ਸੀ। ਐਡੇ ਵੱਡੇ ਕਿੱਲੇ ਤਾਂ ਮੇਰੇ ਕੋਲੇ ਦੋ ਨੇ ਤੇ ਟਰੈਕਟਰ ਲੈ ਲਿਆ ਮੈਂ ਬਹੁਤ ਵੱਡਾ ਫੋਰਡ, ਤੇ ਭੁੱਖੇ ਹੀ ਮਰਾਂਗੇ ਬਈ। ਮਿਹਨਤ ਕਰੀਏ ਤੇ ਕੰਮ ਤੋਂ ਗੁਰੇਜ਼ ਨਾ ਕਰੀਏ, ਕਿਉਂਕਿ ਹਾਂ ਸਾਡੇ ਕੋਲੇ ਪਰਪੱਕ ਸੋਚ ਹੋਣੀ ਚਾਹੀਦੀ ਹੈ, ਸਾਡੇ ਕੋਲੇ ਐਨਾਲਿਸਿਸ ਕਰਨ ਦਾ ਢੰਗ ਹੋਣਾ ਚਾਹੀਦਾ। ਜਦੋਂ ਅਸੀਂ ਧਰਮ ਤੋਂ ਪਰੇ ਹਟ ਕੇ ਵਿਗਿਆਨਕ ਤੇ ਤਰਕ ਦੀ ਸੋਚ ਨਾਲ ਵੇਖਦੇ ਹਾਂ ਨਾ, ਤਾਂ ਫਿਰ ਸਾਡੀਆਂ ਅੱਖਾਂ ਖੁੱਲ੍ਹਦੀਆਂ ਨੇ, ਫਿਰ ਸਾਡੇ ਕੰਨ, ਸੋਚ, ਉਹ ਸਾਰਾ ਕੁਝ ਡਿਵੈਲਪ ਹੁੰਦਾ। ਕਿਉਂਕਿ ਤਰਕ ਸਾਨੂੰ ਜਿਉਣਾ ਸਿਖਾਉਂਦਾ, ਵਿਗਿਆਨ ਸਾਨੂੰ ਜਿਉਣਾ ਸਿਖਾਉਂਦਾ। ਉਹ ਦੱਸਦਾ ਇਹ ਜਿਹੜੀ ਪ੍ਰਕਿਰਤੀ ਹੈ ਇਹ ਹਵਾ ਹੈ, ਇਹ ਸੂਰਜ ਹੈ। ਉਹ ਭਾਈ ਦੇਵਤਾ ਨਹੀਂ ਇਹ, ਇਹ ਸ਼ਕਤੀਆਂ ਨੇ। ਸ਼ਕਤੀ ਨੂੰ, ਹਾਂ ਠੀਕ ਹੈ, ਇਹਨੂੰ ਬਚਾ ਕੇ ਰੱਖੋ। ਹੁਣ ਹਵਾ ਕਿੰਨੀ ਅਸੀਂ ਗੰਦਲੀ ਕਰ ਦਿੱਤੀ, ਕਿਵੇਂ ਕਾਰਬਨ ਡਾਈਆਕਸਾਈਡ ਨਾਲ ਭਰ ਦਿੱਤੀ ਹੈ। ਦਰਖਤ ਅਸੀਂ ਕੱਟ ਲਏ, ਤਾਂ ਫਿਰ ਅਸੀਂ ਬਚਾਂਗੇ ਕਿਵੇਂ ਬਈ? ਹੁਣ ਫਿਰ ਤੁਹਾਡਾ ਦੇਵਤਾ ਰੁੱਸ ਗਿਆ, ਫਿਰ ਕਹਿਣਗੇ ਦੇਵਤਾ ਰੁੱਸ ਗਿਆ ਬਈ। ਕਿੰਨੀਆਂ ਦੇਵੀਆਂ ਨੇ ਮੈਨੂੰ ਤਾਂ ਪਤਾ ਨਹੀਂ ਭਾਈ। ਤੋ ਇਸ ਕਰਕੇ ਨਾ ਜਿਹੜਾ ਤਰਕ ਹੈ, ਤਰਕ ਦੀ ਮੈਂ ਇੱਕ ਤੁਹਾਨੂੰ ਗੱਲ ਦੱਸਣ ਲੱਗਾ ਕਿ ਬੀਰਬਲ ਬੜਾ ਸਿਆਣਾ ਮਨੁੱਖ ਹੋਇਆ। ਅਕਬਰ ਤੇ ਬੀਰਬਲ ਜੰਗਲ 'ਚ ਕਿਤੇ ਗਏ ਤਾਂ ਗੱਲ ਚੱਲ ਪਈ ਕਿ ਵਿਸ਼ਵਾਸ ਵੱਡਾ ਕਿ ਅੱਖੀਂ ਦੇਖੀ ਗੱਲ ਵੱਡੀ ਹੈ। ਤਾਂ ਅਕਬਰ ਕਹਿੰਦਾ, ਯਾਰ ਲੋਕ ਜੋ ਸੋਚਦੇ ਉਹ ਠੀਕ ਹੁੰਦਾ। ਤਾਂ ਬੀਰਬਲ ਕਹਿੰਦਾ, ਨਾ ਜੀ, ਜਿਹੜਾ ਤੁਹਾਡੇ ਨਾ ਅੱਖੀਂ ਦੇਖ ਕੇ ਪਰਖ ਕੇ ਫੇਰ ਹੀ ਉਹ ਸੱਚ ਹੋਊਗਾ। ਕਹਿੰਦਾ ਫੇਰ? ਕਹਿੰਦਾ ਜੀ ਮੈਨੂੰ ਛੇ ਮਹੀਨੇ ਦਿਓ ਤੇ ਮੈਂ ਤੁਹਾਨੂੰ ਦੱਸ ਦਾਂਗਾ। ਉਹਨੇ ਕੀ ਕੀਤਾ, ਰਾਜੇ ਦੇ ਸਾਹਮਣੇ ਆਪਦੀ ਜੁੱਤੀ ਲਾਈ ਤੇ ਇੱਟਾਂ ਖੜੀਆਂ ਕਰਕੇ ਉਹਨੂੰ ਜੁੱਤੇ ਸ਼ਾਹ ਬਣਾਤਾ। ਉਹ ਕਹਿੰਦਾ, ਅਕਬਰ ਕਹਿੰਦਾ, ਓਏ ਬੀਰਬਲ ਇਹ ਕੀ ਕਰਦਾ? ਕਹਿੰਦਾ ਜੀ ਦੇਖਦੇ ਜਾਓ, ਛੇ ਮਹੀਨੇ ਦੇ ਦਿਓ। ਰਾਜਾ ਚਲਾ ਗਿਆ, ਉੱਥੇ ਹੀ ਬਹਿ ਗਿਆ ਕੁੱਲੀ ਪਾ ਕੇ, ਮੱਥੇ ਤੇ ਵੱਡਾ ਤਿਲਕ ਲਾ ਲਿਆ, ਵਾਲ ਖੋਲ੍ਹ ਲਏ। ਹੁਣ ਉਹ ਜਦੋਂ ਕੋਈ ਲੰਘਦਾ ਉੱਥੋਂ ਦੀ, ਉਹ ਕਹਿੰਦਾ ਇਹ ਭਾਈ ਜੁੱਤੇ ਸ਼ਾਹ ਫਕੀਰ ਹੈ, ਇਹ ਸਾਰਿਆਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਦਾ। ਉਹ ਉੱਥੇ ਮੱਥਾ ਟੇਕਣ ਲੱਗ ਗਿਆ, ਕਿਉਂਕਿ ਬੀਰਬਲ ਸਿਆਣਾ ਸੀ। ਉਹ ਜਿਹੜਾ ਕੋਈ ਮੱਥਾ ਟੇਕਣ ਆਉਂਦਾ ਉਹਦੀ ਸੁਣ ਕੇ ਉਹਦਾ ਦੁੱਖ ਉਹਦਾ ਹੱਲ ਕਰ ਦਿੰਦਾ ਸੀ। ਤੇ ਪੈਂਦਾ ਸੀ ਜੁੱਤੇ ਸ਼ਾਹ ਫਕੀਰ ਦੇ ਖਾਤੇ 'ਚ। ਰਾਜੇ ਦੇ ਕੋਈ ਬੱਚਾ ਨਹੀਂ ਸੀਗਾ ਅਕਬਰ ਦੇ। ਉਹ ਕਹਿੰਦਾ ਯਾਰ ਉੱਥੇ ਜੁੱਤੇ ਸ਼ਾਹ ਫਕੀਰ ਹੈ, ਕਿਉਂ ਨਾ ਆਪਾਂ ਮੰਨਤ ਕਰਕੇ ਆਈਏ। ਉਹ ਨੰਗੇ ਪੈਰੀਂ ਲਸ਼ਕਰ ਲੈ ਕੇ ਉੱਥੇ ਪਹੁੰਚਿਆ। ਉੱਥੇ ਪਹੁੰਚਿਆ ਜਦੋਂ ਜਦੋਂ ਲੱਗਿਆ ਮੱਥਾ ਟੇਕਣ, ਬੀਰਬਲ ਨੇ ਮਾਰੀ ਲੱਤ, ਖੰਡਾਤਾ ਸਾਰਾ ਕੁਛ। ਉਹ ਕਹਿੰਦਾ ਸਿਪਾਹੀਓ ਇਹਨੂੰ ਫੜੋ, ਇਹ ਬੜਾ ਕਾਫਰ ਹੈ, ਇਹਨੇ ਇਹਨੂੰ ਢਾਹ ਦਿੱਤਾ, ਜੁੱਤੇ ਸ਼ਾਹ ਫਕੀਰ ਦੀ ਇਹਨੇ ਬੇਇੱਜ਼ਤੀ ਕੀਤੀ ਹੈ। ਜਦੀ ਸਿਰ ਜੇ ਸਾਂਭ ਕੇ, ਵਾਲ ਸਾਂਭ ਕੇ, ਦਾੜ੍ਹੀ ਨੂੰ ਸੈੱਟ ਕਰਕੇ ਕਹਿੰਦਾ, ਮਹਾਰਾਜ ਜੀ ਮੈਂ ਤੁਹਾਡਾ ਬੀਰਬਲ ਹਾਂ। ਕਹਿੰਦਾ ਹੈ ਬੀਰਬਲ, ਇਹ ਤੂੰ ਕੀ ਕੀਤਾ?
ਕਹਿੰਦਾ, ਗੁਰੂ ਜੀ, ਮਾਲਕੋ, ਇਹ ਉਹੀ ਜੁੱਤੀ ਆ ਜਿਹੜੀ ਤੁਹਾਡੇ ਸਾਹਮਣੇ ਮੈਂ ਰੱਖੀ ਸੀ, ਇਹ ਮੇਰੀ ਕਰਾਮਾਤ ਆ ਕਿ ਮੈਂ ਇਹਨੂੰ ਜੁੱਤੇ ਸ਼ਾਹ ਫਕੀਰ ਬਣਾਤਾ। ਸੋ ਅੰਧ ਵਿਸ਼ਵਾਸ ਜਿਹੜਾ ਨਾ, ਇਹ ਸਾਡੇ ਸਮਾਜ ਦੇ ਵਿੱਚ ਸਾਨੂੰ ਭੜਕਾਉਣ ਤੇ ਲੱਗੇ ਹੋਏ ਨੇ। ਆ ਤੁਸੀਂ ਚੈਨਲ ਦੇਖ ਲਓ ਕਿੰਨੇ ਚੱਲਦੇ ਨੇ, ਮੱਥੇ ਤੇ ਤਿਲਕ ਲੱਗਿਆ ਹੋਊਗਾ, ਕਿੰਨਾ ਬੋਲਦੇ ਨੇ। ਇਹ ਤਿਲਕਧਾਰੀਆਂ ਚੋਂ ਹੀ ਪਤਾ ਨਹੀਂ ਕਿੰਨੇ ਕੁ ਜੇਲ੍ਹਾਂ 'ਚ ਬੈਠੇ ਨੇ, ਹੈ ਨਾ? ਸੱਚ ਕੀ ਹੈ? ਸੱਚ ਉਹ ਹੈ ਤੁਹਾਡਾ ਤਰਕ ਤੇ ਵਿਗਿਆਨ ਜੋ ਤੁਹਾਡੀ ਸੋਚ ਨੂੰ ਪੌਸ਼ਟਿਕ ਕਰਦਾ, ਉਹ ਅਸਲ ਵਿੱਚ ਸੱਚਾਈ ਹੈ। ਇਹੀ ਕਾਰਨ ਆ ਸਾਨੂੰ ਗੁੰਮਰਾਹ ਕੀਤਾ ਗਿਆ ਅੱਜ ਤੱਕ। ਕਿਹਨੇ? ਧਰਮ ਨੇ ਸਾਨੂੰ ਗੁੰਮਰਾਹ ਕੀਤਾ। ਧਰਮ ਮਾੜਾ ਨਹੀਂ ਹੁੰਦਾ, ਧਰਮ ਉਹ ਹੁੰਦਾ ਜਿਹੜਾ ਦੁਖੀਆਂ ਦੀ ਸੇਵਾ ਕਰਦਾ। ਧਰਮ ਉਹ ਹੁੰਦਾ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਬਾਬੇ ਨਾਨਕ ਵਾਲਾ ਉਹ ਧਰਮ ਹੁੰਦਾ ਜਿਹੜਾ ਕਿਰਤ ਕਰਨ ਦੀ ਗੱਲ ਕਰਦਾ। ਕਿਰਤ ਤੋਂ ਅਸੀਂ ਮੁੱਖ ਮੋੜ ਲਿਆ, ਕਿਸੇ ਗਰੀਬ ਵੱਲ ਅਸੀਂ ਉਹ ਨਹੀਂ ਦੇਖਦੇ, ਹਰ ਵੇਲੇ ਆਪਦੀ ਜੇਬ ਹੀ ਦੇਖਦੇ ਹਾਂ। ਸੋ ਇਸ ਕਰਕੇ ਨਾ ਵਧੀਆ ਮਨੁੱਖ ਉਹੀ ਹੋਊ ਜਿਹੜਾ ਦੂਜੇ ਦੀ ਕਦਰ ਕਰਦਾ, ਆਪ ਤੋਂ ਛੋਟੇ ਨੂੰ ਗਲ ਨਾ ਲਾਉਂਦਾ ਹੈ ਤੇ ਪੈਸੇ ਦੀ ਸੁਯੋਗ ਵਰਤੋਂ ਕਰਦਾ, ਕਿਸੇ ਦਾ ਹਿਰਦਾ ਨਹੀਂ ਤੋੜਦਾ, ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਸਭ ਚੰਗਾ ਹੀ ਚੰਗਾ ਕਹਿੰਦਾ। ਸੋ ਇਸ ਕਰਕੇ ਆਪਾਂ ਜ਼ਿੰਦਗੀ ਦੇ ਵਿੱਚ ਇੱਕੋ ਹੀ ਸਪਸ਼ਟ ਰੱਖੋ, ਸੋਚ ਬਣਾ ਲਓ ਕਿ ਮੈਂ ਮਨੁੱਖ ਨੂੰ ਸੇਵਾ ਕਰਨੀ ਆ ਤੇ ਮੈਂ ਮਨੁੱਖ ਨੂੰ ਕਦੇ ਦੁੱਖ ਨਹੀਂ ਦਿਆਂਗਾ। ਜਦੋਂ ਸਾਡੀ ਇਹ ਸੋਚ ਬਣ ਗਈ ਨਾ, ਫਿਰ ਸਾਡੇ ਕੋਲੇ ਕੋਈ ਬੁਰਾ ਨਹੀਂ ਹੁੰਦਾ। ਪਰ ਅੱਜ ਦੇ ਧਾਰਮਿਕ ਲੋਕਾਂ ਨੇ ਹਿੰਦੂ ਆ, ਇਹ ਸਿੱਖ ਆ, ਇਹ ਈਸਾਈ ਆ, ਆਪਸ ਵਿੱਚ ਕਿੰਨੇ ਲੜਾਈ ਝਗੜੇ, ਰੋਜ਼ ਨਫ਼ਰਤ ਫੈਲਾਉਂਦੇ ਨੇ। ਇਹਨਾਂ ਗੱਲਾਂ ਤੋਂ ਆਪਾਂ ਬਚੀਏ, ਇੱਕ ਚੰਗੇ ਇਨਸਾਨ ਬਣੀਏ, ਇੱਕ ਚੰਗੇ ਮਨੁੱਖ ਬਣੀਏ, ਤਾਂ ਜੋ ਲੋਕ ਸਾਡੀ ਕਦਰ ਕਰਨ। ਅੱਜ ਸਾਡਾ ਭਾਰਤ ਇਹਨਾਂ ਗੱਲਾਂ 'ਚ ਬਹੁਤ ਪਛੜ ਗਿਆ। ਹੁਣ ਕਈ ਵਾਰੀ ਕੀ ਹੁੰਦਾ, ਆਪਾਂ ਕਹਿੰਦੇ ਨਾ ਜਿਹੜੇ ਸਮਾਜਵਾਦੀ ਦੇਸ਼ ਨੇ, ਜਿਵੇਂ ਚਾਈਨਾ ਹੈ, ਰੂਸ ਹੈ, ਉਹ ਕਿੰਨੀ ਤਰੱਕੀ ਕਰ ਗਏ ਨੇ। ਜਾਪਾਨ ਛੋਟਾ ਜਿਹਾ ਦੇਸ਼ ਹੈ, ਉੱਥੇ ਲੋਕ ਕਿੰਨੇ ਚੰਗੇ ਨੇ। ਮੈਂ ਵੀ ਚਾਹੁੰਦਾ ਉਹੀ ਜਿਹੜੀ ਵਿਚਾਰਧਾਰਾ ਹੈ ਜਾਂ ਕੰਮ ਕਰਨ ਦਾ ਢੰਗ ਹੈ, ਆ ਜਿਹੜੇ ਹੱਥ ਨੇ ਇਹ ਕੰਮ ਕਰਨ ਲਈ ਸਾਨੂੰ ਮਿਲੇ ਨੇ। ਸੋ ਕੰਮ ਕਰਕੇ ਆਪਣੇ ਪਰਿਵਾਰ ਨੂੰ ਉੱਚਾ ਕਰੀਏ, ਆਪਣੇ ਦੁਆਲੇ ਨੂੰ ਉੱਚਾ ਕਰੀਏ, ਆਪਣੇ ਦੇਸ਼ ਦਾ ਨਾਂ ਚਮਕਾਈਏ, ਫਿਰ ਹੀ ਅਸੀਂ ਕਹਿ ਸਕਾਂਗੇ ਕਿ ਬਈ ਜ਼ਿੰਦਗੀ ਕਿੰਨੀ ਖੂਬਸੂਰਤ ਹੈ। ਸਾਨੂੰ ਫਿਰ ਕਿਤੇ ਅਮਰੀਕਾ ਨਾ ਭੱਜਣਾ ਪਵੇ, ਸਾਨੂੰ ਕਿਸੇ ਕੈਨੇਡਾ ਨਾ ਭੱਜਣਾ ਪਵੇ। ਇੱਥੇ ਬੇਰੁਜ਼ਗਾਰੀ ਜਿਹੜੀ ਹੈ ਉਹਨੂੰ ਦੂਰ ਕਰਨ ਲਈ ਸਾਨੂੰ ਵੱਧ ਤੋਂ ਵੱਧ ਸਾਡੀਆਂ ਸਰਕਾਰਾਂ ਨੂੰ ਕਰਨਾ ਚਾਹੀਦੀ ਆ। ਭਾਵੇਂ ਅੱਜ ਦੀ ਜਿਹੜੀ ਪੀੜ੍ਹੀ ਹੈ ਉਹ ਪੜ੍ਹੀ ਲਿਖੀ ਤਾਂ ਪੂਰੀ ਹੈ, ਡਿਗਰੀਆਂ ਪੂਰੀਆਂ ਨੇ, ਪਰ ਉਹਨਾਂ ਕੋਲੇ ਹੱਥਾਂ ਦਾ ਕਿਰਤ ਨਹੀਂ। ਉਹਨਾਂ ਕੋਲੇ ਹੱਥਾਂ ਦੀ ਜਿਹੜੀ ਮਿਹਨਤ ਕਰਨ ਦੀ ਆ, I T I C T I ਤਾਂ ਬਹੁਤ ਨੇ, ਬਟ ਉਹ ਕੰਮ ਕਰਕੇ ਰਾਜੀ ਨਹੀਂ। ਉਹ ਆ ਵਿਹਲੇ ਬਾਬੂਗਿਰੀ ਸਾਨੂੰ ਸਿਖਾਈ ਜਾਂਦੀ ਹੈ। ਸੋ ਇਸ ਕਰਕੇ ਬਾਬੂਗਿਰੀ ਤਾਂ ਹਰ ਇੱਕ ਨੂੰ ਨਹੀਂ ਮਿਲ ਸਕਦੀ। ਤੋ ਆਪਾਂ ਆਪਣਾ ਹੱਥੀਂ ਕੰਮ ਕਰੀਏ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਜਦੋਂ ਸਾਡੇ ਕੋਲ ਇਹ ਸੋਚ ਆ ਗਈ, ਫਿਰ ਅਸੀਂ ਬਹੁਤ ਵੱਡੇ ਮਨੁੱਖ ਹੋਵਾਂਗੇ। ਸਾਨੂੰ ਦੂਜੇ ਵੱਲ ਦੇਖ ਕੇ ਸੜਨਾ ਨਹੀਂ ਚਾਹੀਦਾ, ਸਗੋਂ ਦੂਜੇ ਵੱਲ ਦੇਖ ਕੇ ਉਹਦੀ ਪੋਜ਼ਿਟਿਵ ਜਿਹੜੀ ਹੈਗੀ ਆ ਉਹਦੀ ਰੀਸ ਕਰਨੀ ਚਾਹੀਦੀ ਹੈ। ਉਹਦੇ ਅਨੁਸਾਰ ਅਸੀਂ ਅਸੀਂ ਡਿਵੈਲਪ ਹੋਣਾ ਹੈ, ਅਸੀਂ ਉੱਚਾ ਉੱਠਣਾ ਹੈ। ਉਦੋਂ ਹੀ ਅਸੀਂ ਉੱਚੇ ਉੱਠਾਂਗੇ ਜਦੋਂ ਸਾਡੇ ਕੋਲੇ ਸੋਚ ਹੋਊਗੀ, ਕਿਰਤ ਹੋਊਗੀ, ਕੰਮ ਕਰਨ ਦਾ ਚਾਅ ਹੋਊਗਾ ਤੇ ਵੱਡਿਆਂ ਦੀ ਇੱਜ਼ਤ ਹੋਊਗੀ, ਛੋਟਿਆਂ ਨਾਲ ਪਿਆਰ ਹੋਏਗਾ। ਕੋਈ ਜਾਤ ਨਹੀਂ ਹੋਊਗੀ, ਕੋਈ ਪਾਤ ਨਹੀਂ ਹੋਊਗੀ, ਕੋਈ ਧਰਮ ਨਹੀਂ ਹੋਏਗਾ। ਧਰਮ ਇੱਕੋ ਹੀ ਹੋਵੇਗਾ, ਮਨੁੱਖਤਾ ਧਰਮ ਹੋਣਾ ਚਾਹੀਦਾ। ਜਦੋਂ ਸਾਡੇ ਹਿਰਦੇ 'ਚ ਇਹ ਆ ਗਿਆ ਨਾ, ਤਾਂ ਸਵਰਗ ਇੱਥੇ ਹੀ ਹੈ, ਨਰਕ ਸਵਰਗ ਕੋਈ ਨਹੀਂ। ਸਾਡੀ ਮਾੜੀ ਸੋਚ ਨਰਕ ਹੈ, ਜਿਹੜੀ ਸਵੇਰ ਤੋਂ ਸ਼ਾਮ ਤੱਕ ਸਾਨੂੰ ਭਟਕਾਉਂਦੀ ਹੈ। ਸਵਰਗ ਉਹ ਆ ਜਿਹੜੇ ਚੰਗੀ ਸੋਚ ਵਾਲੇ ਨੇ, ਜਿਹੜੇ ਦੂਜੇ ਦਾ ਭਲਾ ਕਰਕੇ ਖੁਸ਼ ਹੁੰਦੇ ਨੇ, ਮਨ ਤੇ ਚੈਨ ਨਾਲ ਸੌਂਦੇ ਨੇ। ਜਿਹੜਾ ਝੂਠਾ ਬੰਦਾ ਸਾਰੀ ਰਾਤ ਜਾਗਦਾ ਰਹਿੰਦਾ ਤੇ ਜਿਹੜਾ ਸੱਚਾ ਬੰਦਾ ਹੁੰਦਾ ਆਰਾਮ ਨਾਲ ਸੁੱਖ ਦੀ ਨੀਂਦ ਸੌਂਦਾ ਹੈਗਾ। ਆਪਾਂ ਸੁੱਖ ਦੀ ਨੀਂਦ ਸੌਣ ਦਾ ਸੁਪਨਾ ਤਾਂ ਲਈਏ ਕਿਤੇ, ਫਿਰ ਅਸੀਂ ਚੰਗੇ ਇਨਸਾਨ ਹੋਵਾਂਗੇ। ਚੰਗੇ ਮਨੁੱਖ ਕਿਤੇ ਆਕਾਸ਼ ਤੋਂ ਨਹੀਂ ਡਿੱਗਦੇ, ਚੰਗੇ ਮਨੁੱਖ ਇੱਥੇ ਹੀ ਪੈਦਾ ਹੁੰਦੇ ਨੇ। ਉਹ ਜਿਹੜੇ ਲੋਕ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਅਰਥ ਜਾਣਦੇ ਨੇ, ਇਹ ਪੰਜੇ ਤੱਤ ਸਾਡੇ ਵੈਰੀ ਵੀ ਨੇ, ਪਰ ਇਹ ਸਾਡੇ ਮਿੱਤਰ ਵੀ ਨੇ। ਜੇ ਕਾਮ ਨਾ ਹੋਵੇ ਤਾਂ ਸੰਸਾਰ ਕਿਵੇਂ ਪੈਦਾ ਹੋਵੇ? ਜੇ ਕ੍ਰੋਧ ਨਾ ਹੋਵੇ, ਮਾਣ ਸਤਿਕਾਰ ਕਿਵੇਂ ਬਣੇ? ਮੋਹ ਨਾ ਹੋਵੇ, ਬੱਚੇ ਕਿਵੇਂ ਪੜ੍ਹਨਗੇ ਬਈ? ਹੰਕਾਰ ਨਾ ਹੋਵੇ, ਮੈਂ ਕਹਿਣਾ ਯਾਰ ਮੈਂ ਵੀ ਬੰਦਾ ਯਾਰ, ਤੁਹਾਡਾ ਸਵੈਮਾਨ ਕਿਵੇਂ ਪੈਦਾ ਹੋ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਡੇ ਦੁਸ਼ਮਣ ਵੀ ਨੇ। ਜਦੋਂ ਇਹ ਵਾਧੂ ਹੋ ਜਾਂਦੇ ਨੇ, ਜਦੋਂ ਇਹ ਆਪਣੀ ਹੈਸੀਅਤ ਟੱਪਦੇ ਨੇ, ਫਿਰ ਇਹ ਦੁਸ਼ਮਣ ਨੇ। ਪਰ ਇਹ ਜਦੋਂ ਆਪਦੇ ਔਕਾਤ 'ਚ ਰਹਿੰਦੇ ਨੇ, ਫਿਰ ਇਹ ਸਾਡੇ ਮਿੱਤਰ ਨੇ। ਇਹਨਾਂ ਗੱਲਾਂ ਨੂੰ ਆਪਾਂ ਪਛਾਣੀਏ, ਫਿਰ ਅਸੀਂ ਬਹੁਤ ਚੰਗੇ ਮਨੁੱਖ ਹੋਵਾਂਗੇ। ਅੱਜ ਇਸ ਸਮਾਗਮ ਵਿੱਚ ਮੈਂ ਜਦੋਂ ਆਇਆ ਤਾਂ ਮੈਂ ਅੰਗ ਸੰਗ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਸਮਾਂ ਦਿੱਤਾ ਤੇ ਮੈਂ ਆਪਣੇ ਮਨ ਦੇ ਜੋ ਵਿਚਾਰ ਸੀ ਉਹ ਤੁਹਾਡੇ ਨਾਲ ਸਾਂਝੇ ਕੀਤੇ। ਕਿੰਨੇ ਕੁ ਵਧੀਆ ਲੱਗੇ, ਕਿੰਨੇ ਕੁ ਤੁਹਾਡੇ ਜੀਵਨ ਵਿੱਚ ਉਸਾਰੂ ਰੋਲ ਕਰ ਸਕਦੇ ਨੇ। ਮੈਂ ਵਡਭਾਗੀ ਹੋਵਾਂਗਾ ਜੇਕਰ ਮੇਰੀਆਂ ਗੱਲਾਂ ਨੂੰ ਸੁਣ ਕੇ ਕੁਝ ਲੋਕ ਚੰਗਾ ਜਿਉਣਾ ਸਿੱਖ ਗਏ ਤੇ ਜ਼ਿੰਦਗੀ ਦੇ ਵਿੱਚ ਉਹ ਚੰਗੇ ਰਾਹਾਂ ਤੇ ਤੁਰਨਗੇ, ਤੇ ਮੈਂ ਮਾਣ ਕਰਾਂਗਾ ਇਹੋ ਜਿਹੇ ਲੋਕਾਂ ਦਾ ਜਿਹੜੇ ਕਿ ਸੱਚੋਂ ਹੀ ਤਰਕ ਵਿਗਿਆਨ ਦੇ ਆਧਾਰ ਤੇ ਤੁਰਦੇ ਨੇ ਤੇ ਉਹਨਾਂ ਨੂੰ ਸੋਝੀ ਹੈ। ਸੋਝੀ ਜਿਹੜੀ ਉਹ ਹੈ ਜਿਹਦੇ ਵਿੱਚ ਕੋਈ ਵੀ ਪਖੰਡ ਨਹੀਂ, ਜਿਹਦੇ ਵਿੱਚ ਸਾਰਾ ਸੱਚ ਹੀ ਸੱਚ ਹੈ। ਸੋ ਸੱਚੇ ਬੰਦੇ ਦੀ ਹਮੇਸ਼ਾ ਜਿੱਤ ਹੁੰਦੀ ਹੈ। ਸੱਚਾ ਬੰਦਾ ਹਮੇਸ਼ਾ ਹੀ ਉੱਚਾ ਸਿਰ ਕਰਕੇ ਤੁਰਦਾ ਤੇ ਜਿਹੜਾ ਬੇਈਮਾਨ ਹੁੰਦਾ ਉਹ ਸਿਰ ਨੀਵਾਂ ਕਰਕੇ ਤੁਰਦਾ। ਨਾ, ਆਪਾਂ ਸਿਰ ਨੀਵਾਂ ਕਰਕੇ ਨਹੀਂ ਤੁਰਨਾ, ਸਰ ਉੱਚਾ ਕਰਕੇ ਤੁਰਨਾ। ਸੋ ਜ਼ਿੰਦਗੀ ਨੂੰ ਆਪਾਂ ਵਧੀਆ ਢੰਗ ਨਾਲ ਮਾਣਨਾ। ਇਹ ਮਾਣਨ ਲਈ ਆ ਸਾਨੂੰ ਮਿਲੀ ਤੇ ਇਹ ਖੋਣ ਲਈ ਨਹੀਂ, ਤੇ ਫਿਕਰਾਂ 'ਚ ਇਹਨੂੰ ਉਹ ਗਾਲਣਾ ਨਹੀਂ, ਪੋਜ਼ੀਟਿਵ ਨਾਲ ਭਰ ਕੇ ਇਹਨੂੰ ਜਿਉਣਾ ਸਿਖਾਉਣਾ। ਬਸ ਇਹੀ ਮੇਰਾ ਅੱਜ ਦਾ ਇਹ ਫੰਕਸ਼ਨ ਹੈ ਤੇ ਇਹੀ ਮੇਰੀ ਅਰਜ਼ ਹੈ ਸਾਰਿਆਂ ਨੂੰ। ਸੋ ਮੈਂ ਅੰਗ ਸੰਗ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਤੁਹਾਡੇ ਸਾਹਮਣੇ ਪੇਸ਼ ਹੋਣ ਦਾ ਮੈਨੂੰ ਮੌਕਾ ਦਿੱਤਾ।